ਮੰਮਾ, ਇੱਕ ਤੁਹਾਨੂੰ ਗੱਲ ਪੁੱਛਾਂ ਹੋਰ?
ਹਾਂ, ਪੁੱਛ ਅੰਜੂ।
ਮੰਮਾ ਦੱਸੋ, ਜਦੋਂ ਮੈਂ ਨਹੀਂ ਵਿਆਹੀ ਆਈ ਸੀ ਇਸ ਘਰ 'ਚ, ਉਦੋਂ ਕੱਪੜੇ ਕੌਣ ਧੋਂਦਾ ਸੀ?
ਉਦੋਂ ਮੈਂ ਜੋ ਹੈਗੀ ਸੀ ਇਹਨਾਂ ਸਾਰੇ ਟੱਬਰ ਦਾ ਸਿਆਪਾ ਕਰਨ ਵਾਸਤੇ, ਉਦੋਂ ਮੈਂ ਕਰਦੀ ਸੀ।
ਅੱਛਾ।
ਉਹਦੀ ਤੇ ਸੱਸ ਕਹਿੰਦੀ ਆ ਵੀ ਪਹਿਲਾਂ ਮੈਂ ਧੋਂਦੀ ਰਹੀ ਕੱਪੜੇ, ਹੁਣ ਆਪੇ ਧੋਏਗੀ, ਤੇ ਉਹਨੂੰ ਐਸ਼ ਕਰਾਂਦੀ, ਉਹਨੂੰ ਤੇ ਮਹਾਰਾਣੀ ਬਣਾ ਕੇ ਬਿਠਾਇਆ, ਉਹਨੇ ਸਿਰਫ ਕੱਪੜੇ ਪ੍ਰੈਸ ਹੀ ਕਰਨੇ ਆ, ਧੋ ਕੇ ਸਾਰੇ ਪਰਿਵਾਰ ਦੇ ਮੈਂ ਦੇਣੇ ਆ ਬਸ।
ਅੱਛਾ ਜੀ। ਤੇ ਬਸ ਉਹੀ ਕੰਮ ਹੁਣ ਮੇਰੇ ਤੇ ਚਲਾਤਾ ਵੀ ਪਹਿਲਾਂ ਤੁਸੀਂ ਧੋਂਦੇ ਰਹੇ ਆ ਤੇ ਹੁਣ ਉਹਦੀ ਨੂੰਹ ਆ ਗਈ ਆ ਤੇ ਹੁਣ ਨੂੰਹ ਨੂੰ ਨੌਕਰਾਣੀ ਬਣਾਤਾ। ਤੇ ਨਾਲੇ ਮੰਮੀ, ਮੈਂ ਕਾਹਤੇ ਇਹਨਾਂ ਦੇ ਗੁਲਾਮ ਹੋਵਾਂ? ਮੈਂ ਕਿਉਂ ਨੌਕਰਾਣੀ ਬਣਾ ਇਹਨਾਂ ਦੇ? ਲੱਕੀ ਭਾਈ ਤੇ ਕਰਦਾ ਕਰਿਆਨੇ ਦਾ ਕੰਮ ਤੇ ਮੇਰਾ ਰਿੰਕਪਾਲ ਉਹ ਸਰਕਾਰੀ ਜੌਬ ਤੇ। ਮੇਰੀ ਟੌਰ ਹੋਣੀ ਚਾਹੀਦੀ ਆ ਤੇ ਇਹ ਟੌਰ ਤੁਹਾਡੇ ਹੱਥ ਵਿੱਚ ਹੀ ਆ, ਤੁਸੀਂ ਮੇਰੀ ਟੌਰ ਬਣਾਉਣੀ ਆ। ਉਹ ਸੀਮਾ ਦੀਦੀ ਉਹਨੂੰ ਫੁੱਲਾਂ ਵਾਂਗੂ ਰੱਖਦੇ ਤਾਈ ਜੀ, ਤੇ ਫਿਰ ਤੁਸੀਂ ਮੈਨੂੰ ਨਹੀਂ ਏਦਾਂ ਕਿਉਂ ਨਹੀਂ ਫੁੱਲਾਂ ਵਾਂਗੂ ਰੱਖਦੇ ਹੈਗੇ?
ਵੇਖ ਅੰਜੂ, ਮੈਂ ਵੀ ਹੁਣ ਸੋਚਣ ਲੱਗੀ, ਹੁਣ ਤੇ ਮੇਰੀਆਂ ਅੱਖਾਂ ਆਪ ਖੁੱਲੀਆਂ ਵਾ ਵੀ ਪਹਿਲਾਂ ਮੈਂ ਇਹਨਾਂ ਦਾ ਨੌਕਰਪੁਣਾ ਕਰ ਛੱਡਿਆ, ਹੁਣ ਮੇਰੀ ਨੂੰਹ ਕਰੇ, ਕਿਹੜੀ ਗੱਲੋਂ? ਇਸੇ ਕਰਕੇ ਨਾ ਮੈਂ ਹੁਣ ਰਿੰਕੂ ਨੂੰ ਵੀ ਸਮਝਾਇਆ ਨਾ, ਇਸੇ ਕਰਕੇ ਹੁਣ ਮੈਂ ਤੈਨੂੰ ਵੀ ਕਹਿਣ ਡਈ, ਮੈਂ ਆਪੇ ਇਹਨਾਂ ਨਾਲ ਗੱਲ ਕਰ ਲਾਂਗੀ।
ਹੂੰ ਹੂੰ
ਹੁਣ ਮੈਂ ਆਪਣੀ ਧੀ ਨੂੰ ਰਾਣੀ ਬਣਾ ਕੇ ਰੱਖਾਂਗੀ, ਵੇਖਾਂਗੀ ਇਹ ਕਿਵੇਂ ਨਹੀਂ ਕੰਮ ਕਰਦੀ।
ਹਾਂ, ਤੇ ਕਰਨਾ ਹੀ ਪੈਣਾ ਆ ਕਿ ਆਪਣੇ ਹੱਥ ਵਿੱਚ ਸਾਰਾ ਕੁਝ ਕਰੀਏ, ਨਹੀਂ ਤਾਂ ਸਾਰੀ ਉਮਰ ਇਹਨਾਂ ਨੇ ਇਦਾਂ ਹੀ ਆਪਣੀ ਨੌਕਰਾਣੀਆਂ ਬਣਾ ਕੇ ਰੱਖਣਾ ਹੀ ਬਸ।
ਕਿਉਂ ਅਸੀਂ ਕਿਉਂ ਬਣੀ ਇਹਨਾਂ ਦੀਆਂ ਨੌਕਰਾਣੀਆਂ? ਵੇਖੀ ਹੁਣ ਮੈਂ ਇਹਦੇ ਨਾਲ ਆਪੇ ਗੱਲ ਕਰ ਲੈਣੀ, ਮੈਂ ਆਪੇ ਤੇਰੀ ਤਾਈ ਨਾਲ ਗੱਲ ਕਰ ਲੈਣੀ ਆ ਵੀ ਆਪਣਾ ਕੰਮ ਤੁਸੀਂ ਕਰੋ, ਅਸੀਂ ਆਪਣਾ ਕੰਮ ਕਰਾਂਗੇ ਬਸ।
ਹੂੰ, ਬਸ।
ਜੇ ਜ਼ਿਆਦਾ ਰਹੀ ਰੋਟੀ ਦੀ ਗੱਲ ਨਾ, ਉਹ ਵੀ ਅਸੀਂ ਆਪੋ ਆਪਣੀ ਕਰ ਲੈਣੀ ਵੱਖਰੀ।
ਠੀਕ ਹੈ ਮੰਮੀ।
ਬਸ ਇਹ ਆਪਣੀ ਬਣਾਉਣ, ਅਸੀਂ ਆਪਣੀ ਬਣਾਈਏ।
ਆਪਾਂ ਆਪਣੀ ਬਣਾ ਲਾਂਗੇ। ਨਾਲੇ ਮੰਮੀ ਜੀ, ਤੁਹਾਨੂੰ ਇੱਕ ਹੋਰ ਗੱਲ ਦੱਸਣੀ ਸੀ। ਮੈਡਮ ਸੀਮਾ ਨੀ ਆ, ਕੱਲ ਜਦੋਂ ਮੈਂ ਕਿਚਨ 'ਚ ਗਈ ਚਾਹ ਬਣਾਉਣ ਦੀ ਸੀ, ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਅਸੀਂ ਨਹੀਂ ਵਿਆਹ ਜਾਣਾ, ਸੀਮਾ ਨੇ ਜਾਣਾ, ਲੱਕੀ ਨੇ ਜਾਣਾ ਤੇ ਮਨਮੀਤ ਨੂੰ ਲੈ ਕੇ ਜਾਣਾ ਹੀ ਨਾਲ। ਪਰ ਮੰਮੀ, ਇਹ ਤਾਂ ਗੱਲ ਗਲਤ ਹੋ ਗਈ। ਮੈਂ ਇੰਨੀਆਂ ਤਿਆਰੀਆਂ ਕੀਤੀਆਂ, ਸ਼ਾਪਿੰਗ ਕੀਤੀ ਤੇ ਮੈਨੂੰ ਘਰੇ ਹੀ ਛੱਡ ਜਾਣਾ। ਦੇਖ ਲਓ, ਫੇਰ ਤੁਹਾਡੀ ਨੂੰਹ ਨੂੰ ਨੁੱਕਰੇ ਲਾਉਣ ਦੇ ਆ।
ਮੈਂ ਕੱਲ ਹੀ ਨੁੱਕਰੇ ਲਾਤਾ ਸੀ ਉਹਦੀ ਨੂੰਹ ਨੂੰ, ਮੈਂ ਗੱਲ ਕਰ ਲਈ ਹੋਈ ਕੱਲ ਹੀ। ਮੈਨੂੰ ਕੱਲ ਕਹਿੰਦੀ ਤਾਈ ਤੇਰੀ ਸੀਮਾ ਜਾਏਗੀ, ਲੱਕੀ ਜਾਏਗਾ ਵਿਆਹ ਤੇ, ਨਾਲ ਮਨਮੀਤ ਚੱਲ ਜਾਏਗੀ।
ਅੱਛਾ ਜੀ।
ਮੈਂ ਕਿਹਾ ਕਿਉਂ ਹਰ ਜਗ੍ਹਾ ਤੇ ਤੁਹਾਡੇ ਸੀਮਾ ਲੱਕੀ ਨਹੀਂ ਜਾਣਾ ਹੁੰਦਾ?
ਆਹੋ, ਉਹੀ ਪ੍ਰਧਾਨ ਵਾ।
ਮੈਂ ਕਿਹਾ ਮੇਰੀ ਨੂੰਹ ਨੇ ਜਿਹਨੇ ਸਾਰੀ ਤਿਆਰੀ ਕੀਤੀ ਹੋਈ ਆ, ਉਹਨੇ ਜਾਣਾ।
ਹੂੰ।
ਮੈਂ ਤਾਂ ਕਹਿੰਦੇ ਕਦੀ ਗੱਲ ਤੇਰ ਮੇਰ ਕੀਤੀ ਨਹੀਂ ਆ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ? ਮੈਂ ਕਿਹਾ ਇਹੋ ਜਿਹੀਆਂ ਹੀ ਹੁਣ ਮੈਂ ਕਰਨੀ ਆ, ਮੇਰੀ ਨੂੰਹ ਜਾਏਗੀ ਬਸ। ਫੇਰ ਕਹਿੰਦੇ ਚਲੋ ਕੋਈ ਨੀ, ਰਿੰਕਪਾਲ ਚੱਲ ਜੇ, ਅੰਜੂ ਚੱਲ ਜੇ, ਤੇ ਪਰ ਨਾਲ ਨਾ ਮਨਮੀਤ ਨੂੰ ਜ਼ਰੂਰ ਲੈ ਜਾਣਾ। ਉਹ ਕਹਿੰਦੀ ਤਾਈ ਜੀ, ਚਾਚੀ ਮੈਂ ਵੀ ਜਾਣਾ ਜੇ।
ਲੈ ਮੰਮੀ, ਦੇ ਲੋ ਫੇਰ ਪੰਗਾ ਪਾਤਾ ਨਾ ਮਨਮੀਤ ਦਾ। ਮੈਂ ਨਹੀਂ ਮਨਮੀਤ ਨੂੰ ਲੈ ਕੇ ਜਾਣਾ, ਚੱਲੀ ਜੀ ਨੂੰ ਆਪੇ ਤੁਸੀਂ ਗੱਲ ਕਰਿਓ। ਜੇ ਜਾਣਾ ਨਾ, ਮੈਂ ਅਨਮੋਲ ਨੂੰ ਲੈ ਕੇ ਜਾਣਾ ਈ। ਅਨਮੋਲ ਨਾਲ ਮੇਰੀ ਟੌਰ ਬਣਦੀ ਆ। ਮੈਂ ਨਹੀਂ ਮਨਮੀਤ ਨੂੰ ਲੈ ਲੂ ਕੇ ਜਾਣਾ।
ਲੈ ਉਹ ਕਹਿੰਦੇ ਉਹਦੀ ਸਹੇਲੀ ਆ, ਉਹਨੇ ਤੇ ਜਾਣਾ ਹੀ ਜਾਣਾ।
ਮੰਮੀ, ਸਹੇਲੀ ਸੁਹੇਲੀ ਦੀ ਗੱਲ ਛੱਡੋ ਤੁਸੀਂ। ਜੇ ਮਨਮੀਤ ਦੀ ਸਹੇਲੀ ਹੈ ਤੇ ਅਨਮੋਲ ਦੀ ਨਹੀਂ ਸਹੇਲੀ ਹੈਗੀ? ਇਹ ਸ਼ਦੈਨ ਝੱਲੀ ਨੂੰ ਮੈਂ ਨਹੀਂ ਲੈ ਕੇ ਜਾਣਾ। ਪਿਛਲੀ ਵਾਰ ਜਦੋਂ ਫੰਕਸ਼ਨ ਤੇ ਨਾ ਗਿਆ ਸੀ, ਪਤਾ ਮੇਰੀ ਕਿੰਨੀ ਬੇਇੱਜ਼ਤੀ ਕਰਾਈ ਆ। ਪਕੌੜੇ ਦੇਖਦੀ ਆ, ਭੱਜੀ ਜਾਂਦੀ ਉਧਰ ਨੂੰ, ਤੇ ਫਿਰ ਇੱਕ ਦੋ ਪੀਸ ਨਹੀਂ ਪਾਉਂਦੀ, ਪਲੇਟ ਭਰ ਲੈਂਦੀ ਆ। ਉਹ ਜਿੱਥੇ ਜਾਣਾ ਆਪਾਂ ਵਿਆਹ ਤੇ, ਕਿੰਨਾ ਸਟੈਂਡਰਡ ਹੀ ਉਹਨਾਂ ਦਾ, ਹਾਈ ਫਾਈ ਬੰਦੇ ਆਉਣੇ ਆ, ਤੇ ਇਹਨੇ ਤੇ ਮੇਰੀ ਬੇਇੱਜ਼ਤੀ ਕਰਾ ਦੇਣੀ ਆ। ਕਦੇ ਮੈਨੂੰ ਖਿੱਚ ਕੇ ਐ ਨੂੰ ਲੈ ਜਾਊ, ਕਦੇ ਐ ਨੂੰ ਲੈ ਜਾਊਗੀ। ਮੈਂ ਨਹੀਂ ਲੈ ਲੂ ਕੇ ਜਾਣਾ ਇਹਨੂੰ, ਤੁਸੀਂ ਮਨਾ ਕਰਾਓਗਾ।
ਅੰਜੂ, ਹੁਣ ਉਹਦਾ ਤੇ ਪੰਗਾ ਪੈ ਜਾਣਾ ਹੀ ਵੀ ਇਹਨੂੰ ਲੈ ਕੇ ਜਾਣਾ ਹੀ ਜਾਣਾ। ਤੈਨੂੰ ਪਤਾ ਉਹ ਜਿੱਦਾਂ ਦੀ ਝੱਲੀ ਜੀ ਹੈਗੀ, ਉਹਨੇ ਕਹਿਣਾ ਮੈਂ ਜਾਣਾ ਹੀ ਜਾਣਾ।
ਪਰ ਮੰਮੀ, ਮੇਰੀ ਤਾਂ ਬੇਇੱਜ਼ਤੀ ਹੋ ਜਾਣੀ ਇਹਦੇ ਨਾਲ ਤੇ।
ਉਹ ਵਿਛ ਜੂਗੀ ਵਿਹੜੇ ਚ, ਉਹਨੇ ਕਹਿਣਾ ਮੈਂ ਜਾਣਾ ਹੀ ਜਾਣਾ।
ਮੰਮੀ, ਤੁਸੀਂ ਕਹਿੰਦੇ ਆ ਜੇ ਮੈਂ ਉਹਨੂੰ ਨਾਲ ਨਾ ਲੈ ਕੇ ਗਈ ਤਾਂ ਉਹਨੇ ਵਿਹੜੇ 'ਚ ਵਿਛ ਜਾਣਾ ਆ। ਮੈਂ ਕਮਲੀ ਨੂੰ ਪੱਲੇ ਨਾ ਬੰਨੀ ਫਿਰਾਂ, ਮੈਂ ਨਹੀਂ ਖੜਨਾ ਉਹਨੂੰ ਨਾਲ।
ਮੰਮੀ, ਕੀ ਗੱਲਾਂ ਕਰੀ ਜਾਂਦੇ ਜੇ? ਕਿਹਨੂੰ ਪੱਲੇ ਬੰਨਣਾ ਹੈ?
ਉਹ ਜਿਹੜੀ ਝੱਲੀ ਮਨਮੀਤ।
ਅੱਛਾ, ਉਹਨੂੰ।
ਅਨਮੋਲ, ਤੈਨੂੰ ਪਤਾ ਹੀ, ਉਹ ਕਹਿੰਦੀ ਆ ਕਿ ਆਪਾਂ ਨਹੀਂ ਵਿਆਹ ਜਾਣਾ, ਉਹਨੇ ਜਾਣਾ ਹੀ ਵਿਆਹ।
ਓਹੋ ਮੰਮੀ, ਉਹਨੂੰ ਨਾ ਵਿਆਹ ਲੈ ਕੇ ਜਾਇਓ, ਤੁਹਾਨੂੰ ਪਤਾ ਹੀ ਆ ਫਿਰ ਮਨਮੀਤ ਦੀਦੀ ਪਕੌੜਿਆਂ ਨੂੰ ਵੇਖ ਕੇ ਕਿਵੇਂ ਪੈ ਜਾਂਦੇ ਹੈਗੇ ਆ।
ਮੈਂ ਤੇ ਅੱਗੇ ਮੰਮੀ ਨੂੰ ਇਹੀ ਕਹਿੰਦੀ ਆ, ਮੈਂ ਕਿਹਾ ਉਹ ਤਾਂ ਸ਼ਦੈਣ ਹੈਗੀ ਆ, ਉਹਨੇ ਸਾਡੀ ਵੀ ਬੇਇੱਜ਼ਤੀ ਕਰਾ ਦੇਣੀ ਆ ਨਾਲ।
ਆਹੋ, ਬੇਇੱਜ਼ਤੀ ਕਰਾ ਦੇਣੀ ਆ ਇੱਕ ਹਿਸਾਬ ਦੀ। ਮੇਰੀਆਂ ਜਿਹੜੀਆਂ ਸਹੇਲੀਆਂ ਹੈਗੀਆਂ, ਉਹ ਵੀ ਫਿਰ ਸੌ ਸੌ ਮੈਨੂੰ ਗੱਲਾਂ ਕਰਨਗੀਆਂ ਕਿ ਤੇਰੀ ਦੀਦੀ ਏਦਾਂ ਕਰਦੀ ਆ।
ਤੇ ਹੁਣ ਮੈਂ ਕੀ ਕਰਾਂ ਪੁੱਤਰ, ਜਦੋਂ ਤਿਆਰ ਹੋਈ ਆ ਪਹਿਲਾਂ ਤੇਰੀ ਤਾਈ ਕਹਿੰਦੀ ਇਹਨੂੰ ਖੜਨਾ ਹੀ ਖੜਨਾ ਨਾਲ।
ਨਹੀਂ ਨਹੀਂ ਮੰਮੀ, ਉਹਨਾਂ ਨੂੰ ਨਾ ਨਾਲ ਲੈ ਕੇ ਜਾਇਓ। ਨਾਲੇ ਮੇਰੀ ਗੱਲ ਸੁਣ ਲਓ, ਮੈਂ ਜਾਣਾ ਜੇ ਵਿਆਹ ਇਸ ਵਾਰੀ।
ਅਨਮੋਲ, ਮੈਂ ਵੀ ਇਹੀ ਕਹਿੰਦੀ ਮੰਮਾ ਨੂੰ, ਤੁਸੀਂ ਤਾਈ ਜੀ ਨਾਲ ਜਾ ਕੇ ਗੱਲ ਕਰੋ, ਮੈਂ ਅਨਮੋਲ ਨੂੰ ਲੈ ਕੇ ਜਾਣਾ, ਮੈਂ ਨਹੀਂ ਮਨਮੀਤ ਨੂੰ ਲੈ ਕੇ ਜਾਣਾ।
ਆਹੋ ਭਾਬੀ, ਨਾਲੇ ਮੈਨੂੰ ਤੇ ਇਸ ਵਾਰੀ ਛੁੱਟੀ ਵੀ ਹੈਗੀ ਆ ਕਾਲਜ ਤੋਂ, ਉਹੀ ਬਹਾਨੇ ਮੈਂ ਵਿਆਹ ਵੀ ਹੋ ਆਉਂਗੀ। ਮੈਨੂੰ ਨਹੀਂ ਪਤਾ, ਮੈਂ ਜਾਣਾ ਜੇ ਵਿਆਹ।
ਲੈ ਅਨਮੋਲ, ਆਹ ਤਾਂ ਹੋਰ ਵਧੀਆ ਹੋ ਗਿਆ ਈ, ਨਾਲੇ ਤੇਰੀ ਛੁੱਟੀ, ਉੱਤੋਂ ਤੇਰੀ ਪੜ੍ਹਾਈ ਵੀ ਨਹੀਂ ਖਰਾਬ ਹੋਣੀ, ਨਾਲ ਹੀ ਆਪਾਂ ਨੂੰ ਵਿਆਹ ਆ ਗਿਆ ਵਾ, ਤੈਨੂੰ ਹੀ ਲੈ ਕੇ ਜਾਣਾ ਵਾ, ਤੂੰ ਵੀ ਕਹਿ ਮੰਮਾ ਨੂੰ।
ਹੂੰ। ਹਾਂ ਮੰਮਾ, ਮੈਂ ਜਾਣਾ ਜੇ ਵਿਆਹ, ਮਨਮੀਤ ਦੀਦੀ ਨੂੰ ਨਾ ਲੈ ਕੇ ਜਾਇਓ, ਤੁਹਾਨੂੰ ਪਤਾ ਹੀ ਆ ਫਿਰ ਉਹਨਾਂ ਦੀਆਂ ਹਰਕਤਾਂ।
ਅਨਮੋਲ, ਮੇਰੀ ਗੱਲ ਸੁਣ, ਤੂੰ ਵੀ ਮੇਰਾ ਸਿਰ ਖਾਣ ਆ ਗਈ ਤੇ ਉਹ ਵੀ ਹੁਣ ਮੇਰਾ ਸਿਰ ਖਾਣ ਡਈ। ਮੇਰੀ ਗੱਲ ਸੁਣ, ਤੂੰ ਨਹੀਂ ਜਾਣਾ ਵਿਆਹ ਤੇ, ਤੇਰੇ ਭਰਾ ਭਰਜਾਈ ਨੇ ਜਾਣਾ ਹੀ ਬਸ। ਅੱਗੇ ਮੈਂ ਉਹਨਾਂ ਨੂੰ ਕਹਿ ਕੇ ਆਈ, ਮੈਂ ਕਿਹਾ ਇਹਨਾਂ ਦੋਨਾਂ ਜਣਿਆਂ ਨੇ ਜਾਣਾ ਵਾ, ਤੇ ਉਹ ਕਹਿੰਦੇ ਮਨਮੀਤ ਨੇ ਜਾਣਾ ਹੀ ਜਾਣਾ। ਤੇ ਮਨਮੀਤ ਨੂੰ ਜਾ ਲੈਣ ਦੇ, ਤੇ ਐਵੇਂ ਘਰ ਚ ਕਲੇਸ਼ ਨਾ ਪਾਇਓ। ਬਾਅਦ ਚ ਮੇਰੀ ਜਠਾਣੀ ਗੱਲਾਂ ਕਰੇ ਤੇ ਉਹ ਮੈਂ ਸੁਣਨੀ ਨਹੀਂ ਕਿਸੇ ਦੀ ਗੱਲ, ਸਮਝ ਆਈ ਨਾ? ਮੈਂ ਵੱਧ ਘੱਟ ਗੱਲ ਨਹੀਂ ਸੁਣਨੀ, ਇਸ ਕਰਕੇ ਤੁਹਾਡੇ ਤੇ ਮੇਰਾ ਹੱਕ ਹੈ, ਤੁਹਾਨੂੰ ਮੈਂ ਕਹਿ ਸਕਦੀ ਹਾਂ। ਤੂੰ ਨਹੀਂ ਜਾਣਾ, ਜਿੱਦ ਨਹੀਂ ਕਰਨੀ ਮੇਰੇ ਨਾਲ ਬਹੁਤੀ। ਉਹ ਜਾਏਗੀ ਮਨਮੀਤ। ਅੱਗੇ ਤੇ ਮੈਂ ਸੀਮਾ ਲੱਕੀ ਨੂੰ ਮਨਾ ਕੀਤਾ ਵੀ ਨਹੀਂ ਜਾਣਾ, ਤੇ ਉਹਨੇ ਕਹਿਣਾ ਹੁਣ ਵਾਹਵਾ ਸਾਰੇ ਆਪਣੇ ਬੱਚੇ ਤਿਆਰ ਕਰਤੇ ਇਹਨੇ ਜਾਣ ਵਾਸਤੇ। ਬੋਲ ਹੁਣ, ਜਵਾਬ ਦੇ ਮੈਨੂੰ। ਗੱਲ ਸੁਣ, ਸਮਝ ਆ ਗਈ ਨਾ ਮੇਰੀ ਗੱਲ ਹੁਣ?
ਚਲੋ ਠੀਕ ਆ ਮੰਮਾ, ਨਹੀਂ ਜਾਂਦੀ।
ਆ ਇੱਕ ਛੁੱਟੀ ਆਂਦੀ ਤੈਨੂੰ ਹਫਤੇ ਦੀ, ਆਰਾਮ ਨਾਲ ਰੈਸਟ ਕਰ ਘਰ।
ਉਹ ਮੰਮਾ, ਰੈਸਟ ਕਿੱਥੇ ਮੇਰੇ ਕੋਲ ਹੋਣੀ ਆ? ਸੀਮਾ ਭਾਬੀ ਨੇ ਘਰ ਹੋਣਾ ਵਾ, ਉਹਨਾਂ ਨੇ ਮੇਰੇ ਕੋਲ ਸੌ ਸੌ ਕੰਮ ਕਰਾਣੇ ਆ। ਕਦੀ ਸੀਮਾ ਭਾਬੀ ਨੇ ਕਹਿਣਾ ਹੈਗਾ ਕਿ ਅਨਮੋਲ ਇੱਧਰ ਆਈ, ਇੱਧਰ ਆਈ, ਆਹ ਕੰਮ ਕਰਦੇ, ਉਹ ਕੰਮ ਕਰਦੇ। ਤੁਹਾਨੂੰ ਤੇ ਪਤਾ ਹੀ ਆ ਮਨਮੀਤ ਦੀਦੀ ਅੱਗੇ ਘਰ ਨਹੀਂ ਹੈਗੇ, ਉਹਨਾਂ ਨੂੰ ਤੁਸੀਂ ਵਿਆਹ ਤੇ ਲੈ ਜਾਣਾ ਹੈਗਾ ਤੇ ਬਾਕੀ ਸਾਰੇ ਘਰ ਦੇ ਕੰਮ ਤੇ ਫਿਰ ਮੈਨੂੰ ਹੀ ਕਰਨੇ ਪੈਣੇ ਹੈਗੇ ਆ। ਜੇ ਮੈਂ ਘਰੀ ਰੈਸਟ ਵੀ ਕਰ ਲੂੰਗੀ ਤੇ ਫਿਰ ਤਾਈ ਨੇ ਕਹਿਣਾ ਕਿ ਤੂੰ ਆ ਜਾ ਇੱਥੇ, ਆਹ ਕੰਮ ਕਰਦੇ, ਉਹ ਕੰਮ ਕਰਦੇ। ਮੈਨੂੰ ਕਿੱਥੇ ਰੈਸਟ ਮਿਲਣੀ? ਤੁਸੀਂ ਰੈਸਟ ਦੀ ਗੱਲ ਕਰਨ ਡਏ ਹੋ।
ਗੱਲ ਸੁਣ ਅਨਮੋਲ, ਇੰਨੇ ਸਵਾਲ ਜਵਾਬ ਨਾ ਕਰ ਮੇਰੇ ਨਾਲ। ਤੈਨੂੰ ਇੱਕ ਛੁੱਟੀ ਹੈ ਨਾ, ਤੂੰ ਰੈਸਟ ਕਰ। ਇਹਨਾਂ ਨੂੰ ਮੈਂ ਆਪੇ ਸਾਂਭ ਲਾਂਗੀ, ਇਹਨਾਂ ਨੂੰ ਜੋ ਗੱਲ ਕਰਨੀ ਮੈਂ ਆਪੇ ਕਰ ਲਾਂਗੀ। ਤੈਨੂੰ ਇਸ ਗੱਲ ਦੀ ਟੈਨਸ਼ਨ ਲਾਉਣ ਦੀ ਲੋੜ ਨਹੀਂ ਹੈਗੀ ਬਸ।
ਚਲੋ ਠੀਕ ਆ ਮੰਮਾ, ਫਿਰ ਕਰ ਲਿਓ ਗੱਲ।
ਨੀ ਘੂਰੀਆਂ ਕਿਹਨੂੰ ਵੱਟਣ ਡਈ, ਮਾਂ ਆਪਣੀ ਨੂੰ? ਚੱਲ ਥੱਲੇ ਚੱਲ, ਆਰਾਮ ਨਾਲ ਚੱਲ। ਵੇਖੋ ਜਮਾਨਾ ਕਿਵੇਂ ਘੂਰੀਆਂ ਵੱਟਦੀ ਔਲਾਦ ਗੰਦੀ।
ਚਲੋ ਮੰਮੀ, ਗੁੱਸਾ ਨਾ ਕਰੋ, ਤੁਸੀਂ ਨਾ ਕਰਤੀ ਨਾ, ਅਨਮੋਲ ਨੂੰ ਵੀ ਗੁੱਸਾ ਲੱਗਾ ਆ, ਦਿਲ ਟੁੱਟ ਗਿਆ ਉਹਦਾ ਵੀ। ਕਿੰਨੇ ਚਾਅ ਨਾਲ ਕਹਿੰਦੀ ਛੁੱਟੀ ਆ ਤੇ ਮੈਂ ਨਾਲ ਜਾਣਾ ਆ ਤਾਂ ਕਰਕੇ।
ਉਹ ਚੁੱਪ ਕਰ ਤੂੰ ਅੰਜੂ, ਇਹਨੂੰ ਆਪੇ ਸਾਂਭ ਲਾਂਗੀ ਮੈਂ। ਇਹਨੂੰ ਜਿਹੜਾ ਗੁੱਸਾ ਚੜਦਾ ਚੜਨ ਦੇ, ਕੋਈ ਗੱਲ ਨਹੀਂ।
ਅੱਛਾ ਮੰਮੀ, ਤੁਹਾਡੇ ਨਾਲ ਗੱਲ ਕਰਨੀ ਸੀ। ਉਦੋਂ ਮਾਸੀ ਜਿਹੜਾ ਮਨਮੀਤ ਦਾ ਰਿਸ਼ਤਾ ਕਹਿੰਦੇ ਸੀ, ਤੇ ਤੁਸੀਂ ਕਾਹਤੇ ਉੱਥੇ ਹਾਂ ਕਰਨ ਦੇ ਆ? ਉੱਥੇ ਕਾਹਤੇ ਰਿਸ਼ਤਾ ਕਰਾਉਣਾ ਆ?
ਉਹ ਅੰਜੂ, ਮੇਰੀ ਗੱਲ ਸੁਣ, ਜਿਹੜਾ ਤੇਰੇ ਮਾਸੀ ਰਿਸ਼ਤਾ ਕਰਾਉਣ ਡਈ ਨਾ, ਉਹ ਕਿਹੜਾ ਮੁੰਡਾ ਚੱਜ ਦਾ ਈ? ਉਹ ਵੀ ਇਹਦੇ ਵਰਗਾ ਝੱਲਾ ਹੀ ਆ। ਤਾਂ ਹੀ ਮੈਂ ਕਿਹਾ ਕਰ ਗੱਲ ਤੂੰ।
ਤੇ ਇਹਨੇ ਉੱਥੇ ਜਾ ਕੇ ਕੀ ਕਰਨਾ ਵਾ? ਮੈਂ ਉਹੀ ਤਾਂ ਕਹਿੰਦੀ ਆ, ਘਰੇ ਤੇ ਇੱਕ ਕੰਮ ਕਰਨ ਲੱਗੇ ਤੇ 100 ਕੰਮ ਵਿਗਾੜਦੀ ਆ, ਤੇ ਮਾਸੀ ਬਾਅਦ ਚੋਂ ਆਪਾਂ ਨੂੰ ਲਾਮਾ ਹੀ ਨਾ ਦਊਗੀ।
ਕਾਹਦਾ ਲਾਮਾ ਦਊਗੀ? ਜਿਵੇਂ ਉਹ ਝੱਲਾ ਤਿਵੇਂ ਇਹ ਝੱਲੀ, ਜੋ ਮਰਜ਼ੀ ਕਰੇ ਉੱਥੇ।
ਅੱਛਾ ਅੱਛਾ ਹਾਂਜੀ।
ਵੇਖ ਗੱਲ ਸੁਣ, ਜੇ ਅਸੀਂ ਚੰਗੇ ਘਰ ਦਾ ਰਿਸ਼ਤਾ ਕਰਾਂਗੇ ਤੇ ਅਸੀਂ ਦੇਣਾ ਨਹੀਂ ਇਹਨੂੰ ਕੁਛ?
ਹੂੰ
ਅਗਲੇ ਐਵੇਂ ਲੈ ਜਾਣਗੇ।
ਇਹ ਵੀ ਗੱਲ ਤੁਹਾਡੀ ਠੀਕ ਆ।
ਹੈਂ, ਤੇ ਝੱਲੇ ਨੇ ਤਾਂ ਕਹਿਣਾ ਚੰਗਾ ਸਗੋਂ ਮੈਨੂੰ ਕੁੜੀ ਮਿਲੀ ਆ। ਤੇ ਫੇਰ ਕੱਲ ਨੂੰ ਅਸੀਂ ਆਪਣੀ ਅਨਮੋਲ ਦਾ ਨਹੀਂ ਸੋਚਣਾ?
ਹੂੰ
ਕਰਨਾ ਕਿੰਨੇ ਸਾਰਾ ਖਰਚਾ ਇਹਦੇ ਵਿਆਹ ਤੇ? ਰਿੰਕੂ ਨੇ ਨਾ।
ਹੂੰ
ਤੇ ਲੱਕੀ ਕੋਲ ਕੀ ਹੈਗਾ ਈ ਪੱਲੇ? ਦੁਕਾਨ ਤੇ ਕੰਮ ਕਰਦਾ ਮਾੜਾ ਮੋਟਾ। ਇਸ ਕਰਕੇ ਨਾ ਮੈਂ ਵੀ ਬੜੇ ਦਿਮਾਗ ਨਾਲ ਸੋਚਿਆ ਪਹਿਲਾਂ, ਤੇ ਫੇਰ ਮੈਂ ਤਾਂ ਹੀ ਤੇਰੀ ਮਾਸੀ ਨੂੰ ਕਿਹਾ ਕਰਾ ਰਿਸ਼ਤਾ। ਮੈਂ ਕਿਹਾ ਜਾਣ ਦੇ, ਇਹਦਾ ਫਾਹ ਵੱਢਣ ਦੇ, ਕੱਲ ਨੂੰ ਅਸੀਂ ਵੀ ਤੇ ਆਪਣੀ ਕੁੜੀ ਦਾ ਵੇਖਣਾ ਕਿ ਨਹੀਂ ਵੇਖਣਾ?
ਤੇ
ਬਿਠਾ ਛੱਡਣੀ ਉਹਦੇ ਪਿੱਛੇ, ਉਹਦੀ ਵੀ ਉਮਰ ਵੱਡੀ ਕਰ ਲੈਣੀ ਅਸੀਂ।
ਗੱਲ ਤਾਂ ਸਹੀ ਹੈ ਮੰਮੀ ਤੁਹਾਡੀ। ਮਾਸੀ ਨਾਲ ਜਿਹੜੇ ਰਿਸ਼ਤੇ ਦੀ ਗੱਲ ਕੀਤੀ ਨਾ, ਨੇਪਰੇ ਚਾੜ ਦਿਓ ਫਿਰ। ਇਹਨੂੰ ਘਰੋਂ ਕੱਢੋ ਆਪਣੇ ਤੇ ਆਪਾਂ ਗਾਂਹ ਅਨਮੋਲ ਦਾ ਵੀ ਸੋਚੀਏ।
ਅੰਜੂ, ਤੂੰ ਕੀ ਕਹਿਣ ਡਈ ਨੇਪਰੇ ਚੜ੍ਹ ਲੇਗਾ ਰਿਸ਼ਤਾ? ਪਹਿਲੇ ਜਿਹੜਾ ਵੇਖ ਕੇ ਗਏ ਉਹਦੇ ਵੱਲੋਂ ਤਾਂ ਕੋਈ ਜਵਾਬ ਆ ਲੈਂਦੇ।
ਉਧਰੋਂ ਮੰਮੀ ਨਾ ਹੀ ਹੋਣੀ ਆ। ਤੁਸੀਂ ਉਦੋਂ ਦੇਖਿਆ ਨਹੀਂ ਮਨਮੀਤ ਨੂੰ ਜਦੋਂ ਲਿਆ ਕੇ ਬਿਠਾਇਆ ਹੀ ਆ, ਮੁੰਡਾ ਉਦੋਂ ਹੀ ਉੱਠ ਕੇ ਹੋ ਗਿਆ। ਉਧਰੋਂ ਬਸ ਫੋਨ ਆ ਜਾਣਾ ਨਾ ਦਈ। ਤੁਸੀਂ ਮਾਸੀ ਵਾਲਾ ਰਿਸ਼ਤੇ ਦੀ ਗੱਲ ਕਰੋ।
ਪਰ ਗੱਲ ਸੁਣ, ਉਹਨਾਂ ਦੇ ਦਿਮਾਗ 'ਚ ਅਜੇ ਹੈਗੀ ਗੱਲ, ਆਸ ਹੈਗੀ ਉਹਨਾਂ ਨੂੰ ਅਜੇ। ਪਰ ਜਦੋਂ ਉਧਰੋਂ ਕੋਈ ਜਵਾਬ ਆ ਜਾਏਗਾ ਨਾ, ਤੇ ਫੇਰ ਮੈਂ ਗੱਲ ਕਰਾਂਗੀ ਤਾਈ ਤੇਰੀ ਨਾਲ ਵੀ ਏਦਾਂ ਮੇਰੀ ਵੀ ਭੈਣ ਰਿਸ਼ਤਾ ਕਰਾਉਣ ਡਈ, ਜੇ ਕਹਿੰਦੇ ਹੋ ਤੇ ਮੈਂ ਗੱਲ ਤੋਰਾਂ ਅੱਗੇ।
ਆ ਚਲੋ ਦੇਖ ਲੈਂਦੇ ਹਾਂ ਮੰਮੀ, ਮੌਸਮ ਬੜਾ ਠੰਡਾ ਹੋ ਗਿਆ ਆ, ਚਲੋ ਥੱਲੇ ਚੱਲੀਏ ਆਪਾਂ।
ਚੱਲ, ਇੱਕ ਤੇ ਮਸ਼ੀਨ ਵਾਲੇ ਨੇ ਵੀ ਬੜਾ ਸਿਰ ਖਾਧਾ ਹੋਇਆ ਵਾ।
ਨਾਲੇ ਮੰਮੀ ਮੇਰੀ ਗੱਲ ਸੁਣੋ, ਥੱਲੇ ਉਹ ਸੀਮਾ ਮੈਡਮ ਦਾ ਵੀ ਮਾੜਾ ਜਿਹਾ ਪਤਾ ਲੈ ਲਈਏ, ਫੇਰ ਕਹੂਗੀ ਨੌ ਸੱਸ ਉੱਪਰੇ ਜਾ ਕੇ ਬੈਠ ਗਈਆਂ ਵਾ ਤੇ ਪੁੱਛਿਆ ਹੀ ਨਹੀਂ ਆਣ ਕੇ ਮੈਨੂੰ।
ਚੱਲ, ਉਹ ਵੀ ਸੁਗਾਤ ਲੰਮੇ ਪਈ ਹੋਣੀ, ਚੱਲ ਵੇਖ ਲੈਨੇ ਜਾ ਕੇ।
ਹਾਂ ਆ ਜਾਓ।
ਚੱਲ ਆ ਕੱਪੜੇ ਤੇ ਲੈ ਜਾਈਏ। ਚੱਲ।
ਸੀਮਾ, ਹੁਣ ਰੈਸਟ ਕਰ ਲਾ। ਪਤਾ ਨਹੀਂ ਫੋਨ ਕਿਹਦਾ ਆ ਗਿਆ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਭ ਠੀਕ ਠਾਕ ਹੈ ਜੀ। ਹਾਂਜੀ, ਤੁਸੀਂ ਤਾਂ ਸਾਡਾ ਚੇਤਾ ਹੀ ਭੁਲਾ ਲਿਆ ਵਾ। ਹਾਂਜੀ, ਕੁਛ ਦੱਸਿਆ ਹੀ ਨਹੀਂ ਤੁਸੀਂ। ਅੱਛਾ, ਕੀ ਸੁਣਾ ਉਧਰ ਦੀ ਕੀ ਖਬਰ ਆ?
ਅੱਛਾ ਅੱਛਾ, ਠੀਕ ਹੈ। ਅੱਛਾ, ਮਿਲ ਕੇ ਦੱਸੋਗੇ? ਹਾਂਜੀ ਹਾਂਜੀ, ਚਲੋ ਕੋਈ ਨਹੀਂ, ਆ ਜਾਓ ਤੁਸੀਂ। ਹਾਂਜੀ ਹਾਂਜੀ, ਘਰੇ ਹੀ ਆ, ਘਰੇ ਹੀ ਆ, ਸਾਰੇ ਘਰ ਹੀ ਆ। ਆ ਜਾਓ ਤੁਸੀਂ, ਆ ਜਾਓ, ਕੋਈ ਗੱਲ ਨਹੀਂ। ਠੀਕ ਹੈ ਜੀ, ਠੀਕ।
ਅੰਮਾ, ਕਿਹਦਾ ਫੋਨ ਸੀ?
ਵਿਚੋਲਨ ਦਾ ਫੋਨ ਆਇਆ ਸੀ, ਸੀਮਾ।
ਅੱਛਾ।
ਹਾਂ।
ਕੀ ਕਹਿੰਦੀ ਆ?
ਤੇ ਉਹ ਮੈਂ ਪੁੱਛਿਆ ਤੇ ਉਹਨੇ ਦੱਸਿਆ ਤੇ ਨਹੀਂ ਉੱਧਰ ਬਾਰੇ ਕੋਈ। ਕਹਿੰਦੀ ਮੈਂ ਘਰ ਆਨੀ, ਘਰ ਬਹਿ ਕੇ ਤੁਹਾਡੇ ਨਾਲ ਮਿਲ ਕੇ ਗੱਲ ਕਰਨੀ ਹੈ। ਤੇ ਉਹ ਉਹ ਆਉਣ ਲੱਗੀ ਹੈ, ਬਸ ਅੱਧੇ ਕੁ ਘੰਟੇ ਤੱਕ ਆ ਜਾਊਗੀ।
ਚਲੋ। ਅੱਛਾ।
ਹਾਂ।
ਚਲੋ ਵਧੀਆ ਸਗੋਂ ਕਿ ਆਏ ਤਾਂ ਸਾਨੂੰ ਵੀ ਦੱਸੇ ਵੀ ਕੀ ਆ, ਹਾਂ ਆ ਕਿ ਨਾ, ਇਹ ਕੀ ਆ।
ਹਾਂ।
ਸਗੋਂ ਚਿੰਤਾ ਲੱਗੀ ਆ। ਕੋਈ ਸੁਣਾ ਨੇ ਨਾ, ਮੈਂ ਸਗੋਂ ਇਹ ਕਹਿਣੀ ਆ ਵੀ ਮੈਂ ਕਿ ਸ਼ਾਇਦ ਇਹਨਾਂ ਕੋ ਪਤਾ ਨਹੀਂ ਮੁੰਡੇ ਵਾਲਿਆਂ ਦਾ ਨੰਬਰ ਹੈਗਾ, ਉਹਨਾਂ ਨੇ ਪੁੱਛ ਲਓ ਸਿੱਧੇ।
ਉਹੀ ਤੇ।
ਫਿਰ ਮੈਂ ਕਿਹਾ ਨਹੀਂ, ਵਿੱਚ ਵਿਚੋਲਾ ਪਿਆ, ਵਿਚੋਲਾ ਹੀ ਗੱਲ ਕਰੇਗਾ।
ਹਾਂ, ਚੰਗੇ ਨਹੀਂ ਲੱਗੀਦਾ ਆਪ ਇਸ ਤਰ੍ਹਾਂ ਡਾਇਰੈਕਟ ਪੁੱਛਦੇ ਆ। ਚੱਲ ਉਹਨੇ ਹੁਣ ਕਰਤਾ, ਆਉਂਦੀ ਹੈ ਤੇ ਫਿਰ ਪਤਾ ਲੱਗਦਾ ਕੀ ਗੱਲ ਹੈ।
ਚਲੋ ਆ ਲੈਣ ਦੋ ਹੁਣ ਉਹਨਾਂ।
ਹੂੰ।
ਲਓ ਸੀਮਾ ਦੀਦੀ, ਕੱਪੜੇ ਮੈਂ ਧੋਤੇ, ਸੁੱਕ ਗਏ ਆ, ਤੈਅ ਮਾਰ ਲਿਓ ਹੁਣ।
ਭਾਬੀ ਦਾ ਤੇ ਲੱਕ ਪੀੜ ਕਰਨ ਡਿਆ ਵਾ।
ਤੇ ਮੈਂ ਵੀ ਥੱਕ ਗਈ ਆ, ਸਵੇਰ ਦੇ ਕੱਪੜੇ ਧੋਣ ਡਈ ਸੀ।
ਅੰਜੂ, ਸੀਮਾ ਅੱਜ ਠੀਕ ਨਹੀਂ ਹੈਗੀ, ਉਹਦੇ ਦਰਦ ਬੜੀ ਹੈਗੀ ਆ ਲੱਕ ਦੇ ਵਿੱਚ। ਤੇ ਤੂੰ ਬੇਟਾ ਅੱਜ ਤੂੰ ਹੀ ਦੇਖਣਾ ਰਸੋਈ ਦਾ। ਰਸੋਈ ਦਾ ਕਰ ਲਈ ਹਨਾ, ਝਾੜੂ ਤੇ ਮਨਮੀਤ ਨੇ ਲਾਤਾ ਤੇ ਪੋਚੇ ਭਾਵੇਂ ਰਹਿਣ ਦਿਓ, ਠੰਡ ਹੈਗੀ ਆ, ਤੇ ਫਿਰ ਰਸੋਈ ਦਾ ਕਰ ਲਓ।
ਉਹ ਵੀ ਤਾਂ ਥੱਕ ਗਈ ਆ ਨਾ ਦੀਦੀ, ਤੇ ਹੁਣ ਉਹਨੂੰ ਵੀ ਰੈਸਟ ਚਾਹੀਦੀ। ਉਹ ਕਿੰਨਾ ਕੁ ਕੰਮ ਕਰੀ ਜੇ, ਉਹਦੇ ਸਰੀਰ ਨੂੰ ਲੋਹਾ ਵਾ ਲੱਗਾ। ਤੇ ਨਾਲੇ ਮੇਰੀ ਗੱਲ ਸੁਣੋ, ਉਹਦੇ ਛੋਟੇ ਦੁੱਖ ਨੂੰ ਦੁੱਖ ਸਮਝਦੀ ਨਹੀਂ ਹੈਗੀ, ਉਹ ਤੇ ਦੱਸਦੀ ਵੀ ਨਹੀਂ ਛੇਤੀ ਕੀਤਿਆਂ ਮੈਨੂੰ।
ਗੁਰਦੀਪ, ਮੈਂ ਤੇ ਇਸੇ ਕਰਕੇ ਕਿਹਾ ਨਾ ਉਹਨੂੰ ਵੀ ਚੱਲ ਝਾੜੂ ਉਹਨੇ ਲਾਤਾ, ਪੋਚੇ ਰਹਿਣ ਦੇ, ਉਹਨੂੰ ਤਕਲੀਫ ਆ ਤਾਂ ਕਰਕੇ ਮੈਨੂੰ ਕਿਹਾ ਵਾ।
ਨਾਲੇ ਦੀਦੀ ਹੁਣ ਸਵੇਰ ਦੀ ਉਹਨੇ ਰੈਸਟ ਕਰ ਤੇ ਲਈ ਆ ਬੜੀ, ਤੇ ਹੁਣ ਉੱਠ ਜੇ ਥੋੜਾ ਜਿਹਾ। ਤੁਹਾਨੂੰ ਇਹ ਹੈਗਾ ਵੀ ਮੇਰੀ ਨੂੰਹ ਰੈਸਟ ਕਰੇ ਵੀ ਠੀਕ ਨਹੀਂ ਹੈਗੀ, ਤੇ ਮੇਰੀ ਦਾ ਵੀ ਸੋਚੋ ਵੀ ਉਹ ਵੀ ਨਹੀਂ ਠੀਕ ਹੈਗੀ ਤੇ ਉਹ ਵੀ ਮਾੜਾ ਕਰ ਲੇ ਰੈਸਟ, ਬਾਅਦ ਚ ਉਹ ਵੀ ਬਿਮਾਰ ਹੋ ਜਾਏਗੀ ਤੇ ਫੇਰ ਮੈਂ ਕਿੱਥੇ ਜਾਣਾ ਵਾ?
ਗੁਰਦੀਪ, ਤੂੰ ਇਹ ਕੀ ਗੱਲ ਕੀਤੀ ਹੈ? ਤੇਰ ਮੇਰੇ ਵਾਲੀ ਇਹ ਚ ਕਿਹੜੀ ਗੱਲ ਆ? ਕੀ ਗੱਲ, ਉਹ ਮੇਰੀ ਕੁਛ ਨਹੀਂ ਲੱਗਦੀ? ਉਹ ਮੇਰੀ ਵੀ ਨੂੰਹ ਹੈਗੀ ਆ। ਜੇ ਉਹ ਸੀਮਾ ਮੇਰੀ ਨੂੰਹ ਹੈ ਨਾ, ਤੇ ਇਹ ਵੀ ਮੇਰੀ ਨੂੰਹ ਹੈਗੀ ਹੈ। ਮੈਂ ਤੇ ਮੇਰੇ ਦਿਲ 'ਚ ਤਾਂ ਕੋਈ ਵੀ ਇਹੋ ਜਿਹੀ ਗੱਲ ਨਹੀਂ। ਮੈਂ ਤੇ ਇਹ ਕਿਹਾ ਵਾ ਵੀ ਚੱਲ ਹੁਣ ਮੂਵ ਵਗੈਰਾ ਉਹਨੂੰ ਮਲੀ ਆ ਤੇ ਥੋੜੀ ਦੇਰ ਉਹਦੀ ਰੈਸਟ ਹੋ ਜਾਏਗੀ, ਤੇ ਚੱਲ ਉਨੀ ਦੇਰ ਅੰਜੂ ਵੇਖ ਲੇਗੀ ਕੰਮ, ਤੇ ਕੋਈ ਗੱਲ ਨਹੀਂ ਆ। ਜਿੰਨਾ ਕੁ ਅੰਜੂ ਕੋਲੋਂ ਹੁੰਦਾ ਰਸੋਈ 'ਚ ਓਨਾ ਕੁ ਕਰ ਲਵੇ, ਨਾ ਹੋਏਗਾ ਤੇ ਬਾਜ਼ਾਰੋਂ ਮੰਗਾ ਲਓ ਕੁਛ।
ਨਹੀਂ, ਤੁਹਾਨੂੰ ਪਤਾ ਠੰਡ ਕਿੰਨੀ ਬਾਹਰ ਹੈ, ਹੁਣ ਸਾਰਿਆਂ ਦੇ ਸਰੀਰ ਇੱਕੋ ਜਿਹੇ ਹੀ ਆ। ਫਿਰ ਇਹ ਵੇਖਿਆ ਕਰੋ ਨਾ ਵੀ ਮੈਂ ਉਹਦਾ ਵੀ ਧਿਆਨ ਰੱਖਦੀ ਤੇ ਉਹਦਾ ਵੀ ਨਾਲ ਰੱਖਾਂ।
ਧਿਆਨ ਬਾਊ ਮੈਂ ਦੋਨਾਂ ਦਾ ਰੱਖਦੀ। ਮੇਰੇ ਦਿਲ 'ਚ, ਮੈਂ ਤੈਨੂੰ ਕਿਹਾ ਨਾ, ਮੇਰੇ ਦਿਲ 'ਚ ਇਹੋ ਜਿਹੀ ਕੋਈ ਗੱਲ ਨਹੀਂ। ਸਿਰਫ ਤਾਂ ਹੀ ਮੈਂ ਕਿਹਾ ਉਹਦੇ ਨਾਂ ਠੀਕ ਹੋਏ। ਕੋਈ ਨਹੀਂ, ਉਹਨੇ ਥੋੜੀ ਦੇਰ ਤੱਕ ਉੱਠ ਜਾਣਾ ਵਾ। ਜੇ ਨਹੀਂ ਹੋਊਗਾ ਤਾਂ ਕੋਈ ਨਹੀਂ, ਮੈਂ ਕਰਾ ਲਾਂਗੀ ਨਾਲ ਕੰਮ। ਕੋਈ ਗੱਲ ਨਹੀਂ, ਏਡੀ ਵੱਡੀ ਗੱਲ ਨਹੀਂ ਹੈਗੀ।
ਤੇ ਮਨਮੀਤ ਬੈਠੀ ਫਿਰ ਆਰਾਮ ਨਾਲ ਫੋਨ ਤੇ ਗੇਮ ਖੇਡਦੀ ਆ, ਉਹਨੂੰ ਪਤਾ ਹੋਣਾ ਚਾਹੀਦਾ ਵਾ ਵੀ ਜੇ ਭਾਬੀ ਇੱਕ ਬਿਮਾਰ ਆ ਤੇ ਮੈਂ ਹੀ ਨਾਲ ਕੋਈ ਕੰਮ ਕਰਾ ਲਾਂ।
ਚਾਚੀ ਜੀ, ਮੈਂ ਝਾੜੂ ਵੀ ਤੇ ਲਾਇਆ ਵਾ, ਨਾਲ ਭਾਂਡੇ ਵੀ ਧੋ ਕੇ ਆਈ ਆ।
ਨਹੀਂ, ਤੂੰ ਕੱਲਾ ਝਾੜੂ ਲਾ ਲਿਆ ਤੇ ਭਾਂਡੇ ਸਾਫ਼ ਕਰ ਲਿਆ ਤੇ ਹੋਰ ਰਸੋਈ ਦਾ ਕੋਈ ਕੰਮ ਨਹੀਂ। ਜਦੋਂ ਆਪਾਂ ਸਾਰਾ ਕੰਮ ਕਰੀਏ ਨਾ, ਉਹਨੂੰ ਕੰਮ ਕਹਿੰਦੇ ਆ। ਕੱਲੇ ਆਹ ਕੰਮ ਨੂੰ ਕੰਮ ਨਹੀਂ ਕਹਿੰਦੇ। ਨਾਲੇ ਕੱਲ ਨੂੰ ਵਿਆਹੀ ਜਾਏਂਗੀ ਅੱਗੇ ਤੇ ਉੱਥੇ ਕੀ ਕਹੇਂਗੀ ਆਪਣੀ ਸੱਸ ਨੂੰ? ਮੈਂ ਝਾੜੂ ਲਾਤਾ, ਭਾਂਡੇ ਮਾਂਜਤੇ, ਬਸ ਮੈਂ ਕਰ ਤਾਂ ਦਿੱਤਾ ਕੰਮ, ਬਾਕੀ ਤੁਸੀਂ ਕਰ ਲਓ ਕੰਮ। ਬਾਕੀ ਕੰਮ ਨੂੰ ਕੰਮ ਕਹਿੰਨੀ ਆ।
ਗੁਰਦੀਪ, ਤੂੰ ਕਿੱਦਾਂ ਕੁੜੀ ਨਾਲ ਬੋਲਣ ਡਈ ਆ? ਹੈਂ, ਜੇ ਮੇਰੀ ਧੀ ਭੋਲੀ ਆ ਤੇ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਉਹਨੂੰ ਗੱਲਾਂ ਹੀ ਸੁਣਾਈ ਜਾਓ। ਕੀਤਾ ਤੇ ਹੈਗਾ ਉਹਨੇ ਕੰਮ, ਜਿੰਨਾ ਕੁ ਉਹਨੇ ਕੀਤਾ, ਕੀਤਾ ਹੀ ਆ ਨਾ ਕੰਮ। ਹੱਥ ਵੰਡਾਉਂਦੀ ਆ ਨਾ ਭਾਬੀਆਂ ਦੇ ਨਾਲ, ਕਰਦੀ ਰਹਿੰਦੀ ਆ ਨਾ ਕੰਮ ਸਾਰੇ। ਹੁਣ ਕੱਲ ਉਹਨੇ ਸਬਜ਼ੀ ਬਣਾਈ ਆ, ਐਡੀ ਵਧੀਆ ਉਹਨੇ ਸਬਜ਼ੀ ਬਣਾਈ ਆ। ਹੈਂ, ਤੇ ਉਹ ਬਾਰ-ਬਾਰ ਨਾ ਉਹਨੂੰ ਇਹੋ ਜਿਹੀਆਂ ਗੱਲਾਂ ਕਿਹਾ ਕਰੋ ਨਾ, ਉਹਦੇ ਦਿਮਾਗ 'ਚ ਇਹੋ ਜਿਹੀ ਗੱਲ ਬਿਠਾਓ। ਕਮਲੀ ਕਮਲੀ ਕਰਕੇ ਨਾ ਉਹਨੂੰ ਕੋਈ ਕਿਹਾ ਕਰੋ। ਸ਼ਦੈਨ ਨਹੀਂ ਹੈਗੀ ਪੁੱਤਰ, ਉਹ ਭੋਲੀ ਆ।
ਮੈਂ ਉਹਨੂੰ ਕਮਲੀ ਤੇ ਕਿਹਾ ਹੀ ਨਹੀਂ। ਮੈਂ ਤੇ ਉਹਨੂੰ ਇਹ ਕਹਿਣ ਡਈ ਵੀ ਇੰਨੇ ਕੁ ਕੰਮ ਨੂੰ ਤੂੰ ਕੰਮ ਕਹਿੰਨੀ, ਹੋਰ ਵੀ ਨਾਲ ਰਸੋਈ ਦਾ ਵੀ ਕੰਮ ਕਰਾ, ਗਾਂਹ ਜਾਣਾ ਵਾ, ਰਸੋਈ ਦਾ ਕੰਮ ਵੀ ਤੇ ਸਿੱਖੇ।
ਚਲੋ ਚਾਚੀ ਜੀ, ਛੱਡੋ ਤੁਸੀਂ, ਕੋਈ ਨਹੀਂ, ਮੈਂ ਬਸ ਮੂਵ ਲਾਈ ਆ, 10 ਮਿੰਟ ਦੀ ਗੱਲ ਆ। ਮੈਂ ਹੁਣੇ ਉੱਠ ਕੇ ਨਾਲ ਅੰਜੂ ਤੇ ਕੰਮ ਕਰਾਉਣੀ ਆ। ਅਸੀਂ ਦੋਨਾਂ ਭੈਣਾਂ ਨੇ ਰਲ ਕੇ ਕਰ ਲੈਣਾ ਕੰਮ, ਕੋਈ ਗੱਲ ਨਹੀਂ।
ਭਾਬੀ, ਤੁਸੀਂ ਕੋਈ ਨੀ ਲੰਮੇ ਪੈ ਜਾਓ, ਮੈਂ ਆਪੇ ਕਰਾ ਦਾਂਗੀ ਕੰਮ।
ਕੋਈ ਨਹੀਂ ਮਨਮੀਤ, ਤੂੰ ਸਵੇਰ ਦੀ ਲੱਗੀ ਆ, ਕੋਈ ਨਹੀਂ ਮੈਂ ਕਰਦੀ ਆ, ਕੋਈ ਨਹੀਂ।
ਦੀਦੀ, ਮੈਂ ਕਹਿੰਦੀ ਆ ਤੁਸੀਂ ਵੀ ਨਹੀਂ ਠੀਕ ਤੇ ਮੈਂ ਵੀ ਥੱਕ ਗਈ ਆ ਕੱਪੜੇ ਧੋ ਕੇ। ਆਪਾਂ ਨਾ ਰੈਡੀਮੇਡ ਹੀ ਮੰਗਾ ਲੈਂਦੇ ਕੁਛ ਅੱਜ।
ਵੇਖ ਲੈ ਅੰਜੂ, ਜਿਵੇਂ ਤੈਨੂੰ ਠੀਕ ਲੱਗਦਾ, ਤੇ ਜੇ ਕਹਿੰਨੀ ਆ ਤੇ ਤੂੰ ਮੈਨੂੰ ਗੋਭੀ ਕੱਟ ਦੇ ਤੇ ਮੈਂ ਤੜਕਾ ਲਾ ਦਿੰਦੀ, ਕੋਈ ਗੱਲ ਨਹੀਂ। ਤੇ ਫੁਲਕੇ ਫਿਰ ਬਾਅਦ ਚ ਤੂੰ ਬਣਾ ਲਈ ਖਲੋਤੀ ਖਲੋਤੀ, ਕਿ ਸਬਜ਼ੀ ਤੇ ਬਣ ਹੀ ਸਕਦੀ ਆ।
ਦੱਸੋ ਮੰਮੀ, ਰੈਡੀਮੇਡ ਨਾ ਮੰਗਾ ਲਈਏ?
ਮੰਗਾ ਲਓ ਫਿਰ ਅੱਜ, ਤੂੰ ਵੀ ਥੱਕੀ ਆ ਹੁਣ ਤੇ ਉਹ ਵੀ ਦੀਦੀ ਕਹਿੰਦੇ ਠੀਕ ਨਹੀਂ ਹੈਗੀ, ਤੇ ਫਿਰ ਮੰਗਾ ਲਓ, ਬਾਜ਼ਾਰੋਂ ਹੀ ਮੰਗਾ ਲਓ।
ਥੱਕ ਗਈ ਮੈਂ।
ਤੂੰ ਵੀ ਰੈਸਟ ਕਰਕੇ, ਤੇਰਾ ਲੋਹੇ ਦਾ ਸਰੀਰ ਹੈ।
ਮੇਰੀ ਨਹੀਂ ਹਿੰਮਤ ਮੰਮੀ ਹੁਣ ਰਸੋਈ 'ਚ ਖੜੇ ਹੋਣ ਦੀ, ਰੈਡੀਮੇਡ ਹੀ ਮੰਗਾ ਲੈਂਦੇ ਆਪਾਂ।
ਹਾਂ, ਮੰਗਾ ਲਓ, ਮੰਗਾ ਲਓ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਅੰਜੂ, ਨਾਲੇ ਉੱਪਰ ਨਾ ਜਾਈ ਹੁਣ, ਨਾ ਗੈਸਟ ਆਉਣੇ, ਫਿਰ ਚਾਹ ਪਾਣੀ ਤੇ ਬਣਾ ਲਈ। ਮੰਮਾ, ਦੱਸੋ ਚਾਚੀ ਨੂੰ ਕੌਣ ਆਉਣ ਲੱਗਾ ਵਾ?
ਮੈਂ ਕੀ ਦੱਸਾਂ ਚਾਚੀ ਤੇ ਫਿਰ ਉਹ ਲੜਨ ਵਾਲੀਆਂ ਗੱਲਾਂ ਕਰਨ ਡਈ ਤੇ ਕੀ ਦੱਸਾਂ, ਉਹ ਤੇ ਗੱਲ ਹਲੇ ਵਿੱਚ ਹੀ ਰਹਿ ਗਈ।
ਕਿੰਨੇ ਆਉਣਾ ਹੁਣ?
ਵਿਚੋਲਨ ਨੇ ਆਣਾ ਵਾ। ਵਿਚੋਲਨ ਦਾ ਫੋਨ ਆਇਆ ਹੁਣੇ ਮੈਨੂੰ।
ਹਾਂ।
ਉਹ ਕਹਿੰਦੀ ਮੈਂ ਆਣਾ ਵਾ ਤੇ ਆ ਗੱਲ ਕਰਨੀ ਆ ਕੋਈ। ਮੈਂ ਤੇ ਕਿਹਾ, ਮੈਂ ਕਿਹਾ ਮੈਨੂੰ ਦੱਸ ਦੇ ਕੋਈ ਗੱਲ, ਤੇ ਕਹਿੰਦੀ ਮੈਂ ਘਰ ਤੁਹਾਨੂੰ ਆ ਕੇ ਤੇ ਮਿਲ ਕੇ ਦੱਸਾਂਗੀ ਕਿ ਕੀ ਗੱਲ ਕੀਤੀ ਉਹਨਾਂ ਨੇ।
ਜਿਹੜੇ ਵੇਖ ਕੇ ਗਏ ਸੀ?
ਵੇਖ ਕੇ ਗਏ, ਜਿਹੜੇ ਵੇਖ ਵਿਖਾ ਕਰਕੇ ਗਏ ਆ ਨਾ।
ਆਹੋ।
ਉਹਨਾਂ ਨੇ ਉਹ ਤੈਨੂੰ ਪਤਾ ਤੇ ਹੈਗਾ ਕੋਈ ਜਵਾਬ ਦੱਸਿਆ ਨਹੀਂ ਤੇ ਹੁਣ ਉਹਦੇ ਹੱਥ ਸੁਨਾਹ ਕੋਈ ਭੇਜਿਆ ਹੀ ਹੋਊਗਾ।
ਹੂੰ। ਤੇ ਕਿੰਨੇ ਕੁ ਦੇਰ ਤੱਕ ਆਉਣਾ ਉਹਨੇ?
ਉਹਨੇ ਤਾਂ ਮੈਨੂੰ ਅੱਧੇ ਘੰਟੇ ਤੱਕ ਕਿਹਾ ਸੀ, ਆਉਣੀ ਵਾਲੀ ਹੋਣੀ ਆ, ਇੰਨਾ ਟਾਈਮ ਤੇ ਹੋ ਹੀ ਗਿਆ ਵਾ।
10-15 ਮਿੰਟ ਤੇ ਚਾਚੀ ਜੀ ਹੋ ਗਏ ਆ।
ਹਾਂ।
ਉਹੀ ਨਾ, ਉਹ ਆਉਣ ਵਾਲੇ।
ਬਸ ਆਣੀ ਵਾਲੇ, ਤਾਂ ਹੀ ਮੈਂ ਕਿਹਾ ਉੱਪਰ ਨਾ ਜਾਇਓ, ਫਿਰ ਦੁਬਾਰਾ ਆਓਗੇ ਥੱਲੇ।
ਨਹੀਂ ਕੋਈ ਨਹੀਂ, ਥੱਲੇ ਹੀ ਗਏ ਅਸੀਂ ਤੇ ਉੱਪਰ ਚੱਲੇ ਹੀ ਨਹੀਂ।
ਮੈਂ ਕਿਹਾ ਚਾਹ ਬਣਾ ਦੇਗੀ ਨਾ ਅੰਜੂ, ਫਿਰ ਉਹਨੂੰ ਤੇ ਚਾਹ ਪਿਉਣੀ ਆ ਨਾ, ਠੰਡ ਦਾ ਦਿਨ ਆ।
ਚਲੋ ਦੀਦੀ, ਇਸ ਤਰ੍ਹਾਂ ਕਰਦੇ ਆ, ਚਾਹ ਬਣਾ ਦਿੰਦੀ ਆ ਮੈਂ, ਪਰ ਮੈਂ ਰੋਟੀ ਨਹੀਂ ਮੇਰੇ ਕੋਲ ਬਣਨੀ, ਉਹ ਰੈਡੀਮੇਡ ਹੀ ਮੰਗਾ ਲਿਓ ਫਿਰ ਤੁਸੀਂ।
ਚੱਲ ਕੋਈ ਨੀ, ਲੈ ਬੈਲ ਹੋ ਗਈ ਉਹ, ਜਾ ਵੇਖ ਕੌਣ ਆਇਆ ਈ।
ਜਾ ਵੇਖ, ਜਾ ਵੇਖ ਅੰਜੂ।
ਦੇਖਦੀ ਮੰਮੀ। ਸਤਿ ਸ਼੍ਰੀ ਅਕਾਲ ਜੀ। ਆਜੋ ਲੰਘੋ। ਆਜੋ ਜੀ।
ਤਾਈ ਜੀ ਕਿੱਥੇ ਆ?
ਬੁਲਾਂਦੀ ਤਾਈ ਜੀ ਨੂੰ ਵੀ। ਇੱਕ ਮਿੰਟ ਗੱਲ ਸੁਣੋ, ਕੀ ਕਿਹਾ ਮੁੰਡੇ ਵਾਲਿਆਂ ਨੇ?
ਕੋਈ ਨੀ, ਮੈਂ ਦੱਸ ਦਿੰਨੀ ਆ, ਸਾਰੇ ਜਣੇ ਇਕੱਠੇ ਬਹਿੰਦੇ ਆ ਤੇ ਦੱਸਦੀ ਤੁਹਾਨੂੰ, ਚਾਹ ਪਾਣੀ ਪੀ ਲਈਏ।
ਚਾਹ ਪਾਣੀ ਤੇ ਪਿਲਾਉਂਦੇ ਤੁਹਾਨੂੰ, ਦੱਸੋ ਤਾਂ ਕੀ ਜਵਾਬ ਕੀ ਆਇਆ ਉਧਰੋਂ?
ਕੋਈ ਨਹੀਂ, ਦੱਸ ਦਿੰਨੀ ਤੁਹਾਨੂੰ, ਕੋਈ ਨਹੀਂ। ਬੁਲਾਓ ਤਾਈ ਜੀ ਕਿੱਥੇ ਗਏ ਆ?
ਬੁਲਾਉਣੀ ਆ, ਬੈਠੋ ਤੁਸੀਂ। ਬੜੀ ਭੈੜੀ ਵਿਚੋਲਣ, ਦੱਸਿਆ ਹੀ ਨਹੀਂ।
ਕੌਣ ਸੀ ਅੰਜੂ?
ਦੀਦੀ, ਉਹ ਵਿਚੋਲਣ ਆਈ ਆ। ਤਾਈ ਜੀ, ਤੁਹਾਨੂੰ ਬੁਲਾਉਂਦੇ ਆ, ਉਧਰ ਬਿਠਾਇਆ ਡਰਾਇੰਗ ਰੂਮ 'ਚ ਮੈਂ।
ਹਾਂਜੀ। ਚਲੋ ਠੀਕ ਆ, ਉਹਨੇ ਚਲ ਆ ਗੁਰਦੀਪ ਚੱਲੀਏ।
ਆਜੋ।
ਮੈਂ ਵੀ ਆਨੀ ਮੰਮਾ, ਤੁਸੀਂ ਚੱਲੋ।
ਚਲ ਆ ਜਾ, ਜੇ ਠੀਕ ਲੱਗਦਾ ਤੇ ਆ ਜਾ।
ਨਹੀਂ ਕੋਈ ਨਹੀਂ, ਆਨੀ ਆ।
ਠੀਕ।
ਮਨਮੀਤ ਬੈਠੀ ਰਹਿੰਦੀ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਵਲਜੀਤ, ਹੋਰ ਸੁਣਾਓ ਕੀ ਹਾਲ ਚਾਲ ਆ?
ਠੀਕ, ਵਧੀਆ।
ਹਮ,
ਸਤਿ ਸ਼੍ਰੀ ਅਕਾਲ ਜੀ। ਕੀ ਗੱਲ, ਬੜੀ ਠੰਡ ਕਰੀ ਜਾਂਦੇ ਜੇ?
ਹਾਂਜੀ। ਬਸ ਹੁਣ ਠੰਡ ਤੇ ਹੋਣੀ, ਦਸੰਬਰ ਦਾ ਮਹੀਨਾ ਹੈ ਜਾਂ ਤੁਹਾਨੂੰ ਪਤਾ ਹੀ ਹੈ।
ਹਾਂਜੀ।
ਹੋਰ ਸੁਣਾਓ, ਆ ਗਏ ਬਾਹਰੋਂ?
ਹਾਂਜੀ, ਆ ਗਏ। ਹਾਂਜੀ ਹਾਂਜੀ, ਜਾਣਾ ਪਿਆ ਜ਼ਰੂਰੀ, ਮੇਰੇ ਤੋਂ ਬਿਨਾਂ ਰਹਿ ਨਹੀਂ ਨਾ ਹੈਗੀ ਉਹਨਾਂ ਦੀ, ਤਾਂ ਕਰਕੇ ਜਾਣਾ ਪਿਆ, ਨਹੀਂ ਤੇ ਨਾਲ ਹੀ ਆਣੇ, ਮੁੰਡਿਆਂ ਵਾਲੇ ਦੇ ਨਾਲ ਹੀ ਆਉਣਾ ਸੀ।
ਅੱਛਾ ਜੀ। ਚਲੋ ਮੈਂ ਤਾਂ ਕਿਹਾ ਸੀ, ਮੈਂ ਕਿਹਾ ਚਲੋ ਤੁਸੀਂ ਨਾਲ ਆ ਜਾਂਦੇ ਤੇ ਵਧੀਆ ਹੋ ਜਾਣਾ ਸੀਗਾ। ਤੇ ਚਲੋ ਕੰਮ ਵੀ ਜਿਹੜੇ ਜ਼ਰੂਰੀ ਆ ਉਹ ਕਰਨੇ ਪੈਂਦੇ ਆ।
ਹਾਂਜੀ ਹਾਂਜੀ।
ਹਾਂਜੀ, ਫਿਰ ਦੱਸੋ ਉਹਨਾਂ ਦਾ ਕੀ ਹਿਸਾਬ ਕਿਤਾਬ ਹੈ?
ਤੁਸੀਂ ਮੁੰਡੇ ਵਾਲਿਆਂ ਨੂੰ ਕੀ ਕਿਹਾ ਜੇ, ਕਿੰਨਾ ਪੜ੍ਹੀ, ਕੀ ਹਿਸਾਬ ਕਿਤਾਬ?
ਮੈਂ ਤੇ ਇਹੀ ਕਿਹਾ ਸੀ ਵੀ 8 ਪੜ੍ਹੀ ਹੈ।
ਮੈਂ ਤੇ ਪਲੱਸ 2 ਕਹੀ ਸੀ, ਮੈਂ ਪਲੱਸ 2 ਪੜ੍ਹੀ ਸੀ ਤੇ ਪਹਿਲਾਂ ਕਹਿ ਤਾ ਉਹਨਾਂ ਨੂੰ 8 ਪੜ੍ਹੀ।
ਨਹੀਂ ਕਵਲਜੀਤ, ਜਿਹੜਾ ਸੱਚ ਹੈ ਉਹ ਤੇ ਸੱਚ ਹੀ ਹੈ ਨਾ। ਅੱਜ ਨਹੀਂ ਤੇ ਕੱਲ ਸੱਚਾਈ ਤੇ ਸਾਹਮਣੇ ਆਉਣੀ ਸੀਗੀ। ਤੇ ਮੈਂ ਤਾਂ ਬਿਲਕੁਲ ਸੱਚੀ ਗੱਲ ਦੱਸੀ ਵੀ ਜਿੰਨਾ ਉਹ ਪੜ੍ਹੀ ਓਨਾ ਹੀ ਮੈਂ ਦੱਸਿਆ ਵਾ।
ਉਹ ਮੁੰਡੇ ਵਾਲਿਆਂ ਨੇ ਜਵਾਬ ਦੇ ਦਿੱਤਾ।
ਅੱਛਾ, ਜਵਾਬ ਦੇ ਦਿੱਤਾ ਵਾ?
ਹਾਂਜੀ, ਮੰਨਿਆ ਤੁਸੀਂ ਸੱਚ ਬੋਲਿਆ ਜੇ, ਕੁੜੀ 8 ਪੜ੍ਹੀ ਹੋਈ ਤੇ ਮੈਂ ਤੇ ਮੁੰਡੇ ਵਾਲੇ ਨੂੰ ਕੀ ਕਿਹਾ ਸੀ ਭਲਾ?
ਨਹੀਂ ਨਹੀਂ ਨਹੀਂ।
ਮੁੰਡਾ ਤੁਸੀਂ ਦੱਸਿਆ ਸੀ ਵੀ ਇਹ ਪੜ੍ਹਿਆ ਵਾ।
ਹਾਂਜੀ, ਤੇ ਮੁੰਡੇ ਨੇ ਪੜ੍ਹੀ ਕਿੰਨੇ ਦਾ, 8 ਪੜ੍ਹੀ ਮੁੰਡੇ ਨੇ ਲੈਣੇ ਕਿਤੇ?
ਪਰ ਕਵਲਜੀਤ, ਗੱਲ ਤੁਹਾਡੀ ਤੇ ਠੀਕ ਹੈ, ਪਰ ਮੈਂ ਤੁਹਾਨੂੰ ਸਾਰੀ ਗੱਲ ਦੱਸੀ ਹੈ ਨਾ ਵੀ ਮੇਰੀ ਕੁੜੀ 8 ਪੜ੍ਹੀ ਹੈ। ਹੁਣ ਅੱਗੋਂ ਤੁਸੀਂ ਉਹਨਾਂ ਨੂੰ ਕੀ ਕਿਹਾ ਇਹ ਮੈਨੂੰ ਥੋੜਾ ਪਤਾ ਸੀਗਾ ਵੀ ਤੁਸੀਂ ਕੀ ਕਿਹਾ, ਪਰ ਮੈਂ ਸੱਚ ਜਿਹੜਾ ਮੈਂ ਸੱਚ ਹੀ ਬੋਲਣਾ ਸੀ, ਮੈਂ ਝੂਠ ਨਹੀਂ ਬੋਲਣਾ।
ਇੱਕ ਦਿਨ ਤੇ ਸੱਚਾਈ ਸਾਹਮਣੇ ਆ ਹੀ ਜਾਂਦੀ ਆ ਨਾ।
ਹਾਂ, ਉਹੀ ਗੱਲ ਆ ਨਾ।
ਹਾਂ।
ਮੈਂ ਤਾਂ ਆਪਣੇ ਵੱਲੋਂ ਝੂਠ ਬੋਲਿਆ ਸੀ ਸਗੋਂ ਵੀ ਕੁੜੀ ਦਾ ਰਿਸ਼ਤਾ ਹੋ ਜਾਊਗਾ, ਉਮਰ ਕੁੜੀ ਦੀ ਕਿੰਨੀ ਹੋ ਗਈ ਆ।
ਝੂਠ ਦੀ ਬੁਨਿਆਦ ਘੱਟ ਹੁੰਦੀ ਜੇ, ਝੂਠ ਤੇ ਰਿਸ਼ਤੇ ਨਹੀਂ ਜੇ ਟਿਕਦੇ। ਮੈਂ ਤੇ ਜੋ ਕਿਹਾ ਠੀਕ ਕਿਹਾ ਵਾ।
ਤੇ ਕੀ ਕਹਿੰਦੇ ਹੁਣ ਉਹ, ਕੀ ਕਹਿੰਦੇ ਮੁੰਡੇ ਵਾਲੇ?
ਮੁੰਡਿਆਂ ਵਾਲੇ ਜਵਾਬ ਦੇਤਾ ਜੇ। ਕਹਿੰਦੇ 8 ਪੜ੍ਹੀ, ਮੁੰਡੇ ਕਹਿੰਦੇ ਪਲੱਸ 2 ਪੜ੍ਹੀ ਹੋਈ ਤੇ ਵੱਖਰੀ ਗੱਲ ਆ, ਹੁਣ ਕੁੜੀ 8 ਪੜ੍ਹੀ, 8 ਪੜ੍ਹੀ ਬੀਏ ਵਾਲੇ ਮੁੰਡੇ ਲੈਣੀ ਆ।
ਅੱਛਾ, ਜਵਾਬ ਦਿੱਤਾ ਨਾ।
ਉਹਨਾਂ ਨੇ ਜਵਾਬ ਦੇ ਦਿੱਤਾ ਮੁੰਡੇ।
ਚੱਲ ਕਵਲਜੀਤ, ਕੋਈ ਗੱਲ ਨਹੀਂ, ਜੇ ਜਵਾਬ ਦੇਤਾ, ਜਿੱਥੇ ਮੇਰੇ ਧੀ ਦੇ ਸੰਜੋਗ ਹੋਣਗੇ ਉੱਥੇ ਹੋ ਜਾਊਗਾ। ਤੇ ਤੂੰ ਏਦਾਂ ਕਰ, ਹੋਰ ਕੋਈ ਵੇਖ ਤੂੰ ਰਿਸ਼ਤਾ।
ਹਾਂ ਜ਼ਰੂਰ ਵੇਖਾਂ, ਕੋਈ ਨੀ, ਇੱਕ ਹੈਗਾ ਰਿਸ਼ਤਾ ਮੇਰੇ ਕੋਲ, ਮੈਂ ਦੱਸਾਂਗੀ ਜ਼ਰੂਰ।
ਠੀਕ ਆ।
ਲੇਕਿਨ ਇਹਦੀ ਫੀਸ ਤੇ ਦੇ ਦਿਓ।
ਫੀਸ ਤੈਨੂੰ ਮੈਂ 500 ਰੁਪਇਆ ਉੱਥੇ ਦੇ ਕੇ ਤੇ ਆਈ ਆ।
ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਰਿਸ਼ਤਾ ਚਾਹੇ ਹੋਵੇ ਚਾਹੇ ਨਾ ਹੋਵੇ, ਤੇ ਮੈਂ ਤੁਹਾਡੇ ਕੋਲ ਲੈਣਾ ਹੀ ਲੈਣਾ, 1100 ਰੁਪਈਆ ਲੈਣਾ ਮੁੰਡੇ ਆਉਣ ਤੇ, ਮੁੰਡਾ ਘਰ ਆਏ ਵੇਖਣ ਵਾਸਤੇ।
ਗੱਲ ਮੈਂ ਤੇ ਤੈਨੂੰ ਮੈਂ ਇਹੋ ਹੀ ਤੇ ਕਿਹਾ ਵਾ ਕਿ ਤੈਨੂੰ ਮੈਂ ਉੱਥੇ 500 ਰੁਪਇਆ ਦੇ ਆਈ ਆ, ਤੇ ਬਾਕੀ ਜੇ ਰਿਸ਼ਤਾ ਹੋਇਆ ਹੀ ਨਹੀਂ ਤੇ ਫੀਸ ਕਾਹਦੀ?
ਫਿਰ ਵੇਖ ਲਓ, ਜਿਸ ਤਰ੍ਹਾਂ ਮਰਜ਼ੀ ਜਿੱਦਾਂ ਮਰਜ਼ੀ ਕਰ ਲਓ, ਤੁਸੀਂ ਕਰਨਾ ਕਿ ਨਹੀਂ ਕਰਨਾ।
ਵੇਖ ਲਾ ਗੁਰਦੀਪ, ਹੈਨਾ, ਆ ਵੇਖ ਲਾ ਹੁਣ।
ਨਹੀਂ ਨਹੀਂ, ਪੈਸੇ ਕਾਹਦੇ ਬਣਦੇ ਹੁਣ ਉੱਥੇ ਜਦੋਂ ਦੇ ਤੇ, ਜਦੋਂ ਮੁੰਡਾ ਆਇਆ ਘਰ, ਉਹਨੇ ਪਸੰਦ ਹੀ ਨਹੀਂ ਕੀਤੀ ਕੁੜੀ, ਨਾ ਹੀ ਕਰ ਦਿੱਤੀ, ਤੇ ਹੁਣ ਕਾਹਦੇ ਪੈਸੇ ਬਣਦੇ ਆ?
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਪਹਿਲੀ ਲੈਣੀ ਫੀਸ 500 ਰੁਪਈਆ ਫੀਸ ਲੈਣੀ, ਮੁੰਡਾ ਘਰ ਆਏ ਤੇ ਮੈਂ 1100 ਰੁਪਈਆ ਲੈਣੀ ਜੇ।
ਮੁੰਡੇ ਘਰ ਆਏ ਨੂੰ ਅਸੀਂ ਕੀ ਕਰਨਾ? ਜਦੋਂ ਨਾ ਹੀ ਕਰ ਦਿੱਤੀ ਉਹਨੇ ਤੇ ਫੇਰ ਅਸੀਂ ਕਾਹਦੀ ਫੀਸ ਦੇਣੀ?
ਰਿਸ਼ਤਾ ਚਾਹੇ ਰਿਸ਼ਤਾ ਹੋਵੇ ਚਾਹੇ ਨਾ ਹੋਵੇ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ।
ਉਹ ਨਾ ਹੋਵੇ ਤੇ ਅਸੀਂ ਦੇਤਾ ਹੋਇਆ 500 ਰੁਪਇਆ, ਹੁਣ ਨਹੀਂ ਅਸੀਂ
ਉਹ ਜੇ ਗੱਲ ਬਣਦੀ, ਹਾਂ ਬਸ
ਫਿਰ
ਪੈਸੇ ਦੇਣੇ ਕੋਈ।
ਹੁਣ
ਮੇਰੇ ਕੋਲ ਰਿਸ਼ਤਾ ਵੀ ਨਹੀਂ ਹੈਗਾ ਜੇ।
ਕੋਈ ਨਹੀਂ, ਜਿੱਥੇ ਸਾਡੀ ਕੁੜੀ ਦੇ ਸੰਜੋਗ ਹੋਣਗੇ ਫਿਰ ਅਸੀਂ ਕਰ
ਹੋ ਜਾਏਗਾ ਆਪੇ,
ਚਲੋ ਫਿਰ ਵੇਖ,
ਲਾਂਗੇ ਆਪੇ।
ਕੋਈ ਗੱਲ ਨਹੀਂ।
ਕਰਨ ਵਾਲਾ ਪਰਮਾਤਮਾ ਬੈਠਾ, ਕੋਈ ਗੱਲ ਨੀ।
ਬਸ ਬਸ, ਕੋਈ ਗੱਲ ਨਹੀਂ।
ਜੇ ਦੂਜਾ ਰਿਸ਼ਤਾ ਲੈਣਾ ਜੇ ਨਾ, 5100 ਰੁਪਈਆ ਲੱਗਣਾ, ਨਹੀਂ ਨਹੀਂ ਮੇਰੇ ਕੋਲ ਰਿਸ਼ਤਾ ਨਹੀਂ ਹੈਗਾ ਜੇ।